ਕੋਈ ਸਰਕਾਰ ਕੁਛ ਨਹੀਂ ਕਰਦੀ ਹੈਗੀ ਯਾਰ।
ਹਾਂ ਬਾਈ, ਪਿੰਡ ਵਾਲੇ ਵੀ ਕਹੀ ਜਾਂਦੇ, ਤੁਸੀਂ ਵੀ ਨਹੀਂ ਕੁਛ ਕਰਦੇ।
ਆਪਾਂ ਕਿਉਂ ਨਹੀਂ ਕਰਦੇ? ਹੁਣ ਆਹ ਪੇਕ ਲਾ ਰਹੇ ਆ ਆਪਾਂ।
ਹਾਂ।
ਆਹ ਜਿਹੜੀ ਪਿੰਡ 'ਚ ਲੜਾਈ ਹੋਈ ਆ ਨਾ, ਇਹ ਦੋ ਤਿੰਨ ਨੂੰ ਮੈਂ ਉਂਗਲੀ ਲਾਈ ਆ, ਤਾਂ ਉਹ ਲੜੇ ਆ, ਉਹਨਾਂ ਦਾ ਫੈਸਲਾ ਕਰਾਇਆ, ਤਾਂ ਤੂੰ ਦਾਰੂ ਪੀ ਰਿਹਾ ਅੱਜ।
ਅੱਛਾ, ਤੂੰ ਬੋਤਲ ਵੱਟੇ ਵਿਕ ਕੇ ਆਇਆ?
ਉਹ ਜੱਟ ਨਹੀਂ ਵਿਕਦਾ ਹੈਗਾ।
ਅੱਛਾ।
ਹਾਂ, ਤੈਨੂੰ ਭੁਲੇਖਾ ਹੋਵੇ ਨਾ ਜੇ, ਨਾ, ਜੱਟ ਨਹੀਂ ਵਿਕਦਾ ਵੀਰੇ।
ਫਿਰ ਦਾਰੂ ਦੀ ਬੋਤਲ ਤੈਨੂੰ ਕਿਵੇਂ ਦੇ ਦਿੱਤੀ ਉਹਨਾਂ ਨੇ?
ਉਹ ਮੈਂ ਫੈਸਲਾ ਕਰਾਇਆ।
ਅੱਛਾ।
ਲੜਾਈ ਵੀ ਮੈਂ ਹੀ ਕਰਾਈ ਤੀ, ਹੁਣ ਫੈਸਲਾ ਵੀ ਮੈਂ ਹੀ ਕਰਾਇਆ।
ਜਿਹੜੀ ਪਰਸੋਂ ਕਰਾਈ ਤੀ?
ਹਾਂ, ਹਾਂ।
ਅੱਛਾ।
ਉਹ ਮੈਂ ਤੈਨੂੰ, ਉਹ ਨਾ ਜਿਹੜਾ ਥਾਣੇਦਾਰ ਆ, ਉਹ ਮੈਨੂੰ ਜਾਣਦਾ।
ਹਾਂ, ਹਾਂ। ਅੱਛਾ।
ਹੁਣ ਤੇ ਪਿੰਡ 'ਚ ਲੜਾਈ ਆਪਾਂ ਪਹਿਲਾਂ ਕਰਾ ਦਿੰਦੇ ਆ, ਦੋਵੇਂ ਪਾਰਟੀਆਂ ਆਪਣੇ ਪੈਰੀਂ ਹੱਥ ਲਾਉਂਦੀਆਂ ਨੇ।
ਬਹੁਤ ਵਧੀਆ, ਰੋਜ਼ ਦਾਰੂ ਦਾ ਜੁਗਾੜ ਬਣ ਗਿਆ ਨਾਲੇ।
ਤੇ ਜਦ ਉੱਥੇ ਥਾਣੇਦਾਰ ਨਾਲ ਗੱਲ ਕਰਨੀ ਹੁੰਦੀ ਆ, ਉਹ ਆਪਾਂ ਕਰਦੇ ਆ, ਉਹ ਐ ਵੀ 5-4 ਹਜ਼ਾਰ ਉਹਨੂੰ ਦੇ ਦਿੰਦੇ ਆ ਤੇ 1000-2000 ਆਪਾਂ ਰੱਖ ਲੈਂਦੇ ਆ।
ਹਾਂ। ਹਾਂ।
ਤੇ ਨਾਲੇ ਫਿਰ ਆਹ ਪਿੰਡ ਵਾਲੇ ਲਾਉਂਦੇ ਨੇ ਪੈਰੀਂ ਹੱਥ, ਨਾਲੇ ਕਹਿੰਦੇ ਨੇ ਵੀ ਹਾਂ ਦੇਖ ਆਏ ਚੜ੍ਹਾਈ ਆਪਣੀ ਕਿੰਨੀ।
ਬਾਈ, ਗੱਲ ਤਾਂ ਪੱਕੀ ਆ ਬਈ।
ਮੈਂ ਊਈਂ ਨਹੀਂ ਪੰਜ ਛੇ ਪਾਰਟੀਆਂ ਬਦਲ ਗਿਆ। ਇਹ ਤਾਂ ਤੈਨੂੰ ਸਮਝ ਨਹੀਂ ਆਉਂਦੀ। ਜੇ ਤੂੰ ਮੇਰਾ ਚੇਲਾ ਬਣ ਗਿਆ ਨਾ, ਆਹ ਸਾਰਾ ਪਿੰਡ ਫੂਕ ਦਾਂਗੇ ਆਪਾਂ, ਤੈਨੂੰ ਮੈਂ ਦੱਸਾਂ ਗੱਲ। ਤੇ ਚੜ੍ਹਾਈ ਆਪਣੀ ਪੂਰੀ ਰਹਿਣੀ ਆ।
ਬਸ ਅੱਜ ਤੋਂ ਬਾਅਦ ਚੇਲਾ ਹੀ ਬਣਾ ਲਾ ਫਿਰ ਮੈਨੂੰ।
ਬਣ ਗਿਆ ਚੇਲਾ?
ਹਾਂ।
ਚੱਲ ਠੀਕ ਆ, ਇਹ ਗੁਣ ਤੈਨੂੰ ਸਿੱਖਣੇ ਪੈਣੇ ਨੇ।
ਠੀਕ ਹੈ।
ਠੀਕ ਆ, ਚੱਲ ਫਿਰ ਲਾ ਪੈੱਗ ਲਾ ਚੱਲ।